ਅੱਜ ਅਸੀਂ ਆਵਾਜ਼ ਘਰ ਦੀ ਲਾਇਬ੍ਰੇਰੀ ਲਾਂਚ ਕਰਨ ਜਾ ਰਹੇ ਹਾਂ, ਜੋ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ। ਇਸ ਨਾਲ ਸਾਡੀਆਂ ਸਭ ਦੀਆਂ, ਭਾਵ ਸਾਡੀ ਟੀਮ ਦੀਆਂ ਸਭ ਦੀਆਂ ਬਹੁਤ ਸਾਰੀਆਂ ਯਾਦਾਂ ਅਤੇ ਸੁਪਨੇ ਜੁੜੇ ਹੋਏ ਨੇ। ਸੋ ਗੱਲ ਅੱਗੇ ਤੋਰਨ ਤੋਂ ਪਹਿਲਾਂ ਇੱਕ ਵਾਰੀ ਫੇਰ ਸਾਰੀ ਮੀਡੀਆ ਟੀਮ ਜੋ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਵਾਜ਼ ਘਰ ਕੀ ਹੈ, ਇਸ ਬਾਰੇ ਦੱਸਣਗੇ ਸਾਡੇ ਮੈਮ ਬਲਰਾਜ ਕੌਰ ਪੰਨੂ, ਜੋ ਸ਼ੁਰੂ ਤੋਂ ਇਸ ਐਪ ਨੂੰ ਡਰਾਈਵ ਕਰ ਰਹੇ ਨੇ। Thank you.
ਸਭ ਨੂੰ ਸਤਿ ਸ਼੍ਰੀ ਅਕਾਲ ਤੇ ਸਭ ਨੂੰ ਜੀ ਆਇਆਂ, ਸਵਾਗਤ ਹੈ ਤੁਹਾਡਾ ਸਭ ਦਾ ਆਵਾਜ਼ ਘਰ ਦੇ ਵਿਹੜੇ ਦੇ ਵਿੱਚ। ਅੱਜ ਇਸ ਫੰਕਸ਼ਨ ਤੇ ਆਪਾਂ ਇਕੱਠੇ ਹੋਏ ਹਾਂ। ਸੋ ਸਾਰੀ ਮੀਡੀਆ ਟੀਮ ਜਿਹੜੀ ਆ ਉਹ ਪਹੁੰਚੀ ਆ, ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮੇਰੇ ਨਾਲ ਇਸ ਸਮੇਂ ਆਵਾਜ਼ ਘਰ ਦੀ ਟੀਮ ਹੈ, ਕੁਝ ਸਾਡੇ ਨਾਲ ਦੇ ਸਾਥੀ ਜਿਹੜੇ ਨੇ ਉਹ ਨਹੀਂ ਆ ਸਕੇ। ਮੇਰੇ ਨਾਲ ਨੇ ਪ੍ਰਦੀਪ ਸਰ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੀ ਹਰ ਇੱਕ ਜ਼ਰੂਰਤ ਨੂੰ ਜਿੰਨਾ ਪੂਰਾ ਕੀਤਾ, ਚਾਹੇ ਉਹ ਟੈਕਨੀਕਲ ਪੱਖ ਤੋਂ ਹੋਏ ਜਾਂ ਕਿਸੇ ਤਰੀਕੇ ਦੀ ਕੋਈ ਬੁੱਕਸ ਦਾ ਹੋਏ, ਤਾਂ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਤੱਕ ਖੜ੍ਹੇ ਰਹੇ ਨੇ। ਮੇਰੇ ਨਾਲ ਸਾਡੇ ਨਰੇਟਰ ਨੇ, ਜਿਨ੍ਹਾਂ ਦੀਆਂ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਆਵਾਜ਼ ਘਰ ਦੀ ਧੜਕਣ ਨੇ, ਤੇ ਇਹਨਾਂ ਨੇ ਇਸ ਤਰੀਕੇ ਦੇ ਨਾਲ ਆਵਾਜ਼ਾਂ ਦਿੱਤੀਆਂ ਕਿ ਜਿਹੜੀਆਂ ਕਿਤਾਬਾਂ, ਕਹਾਣੀਆਂ, ਨਾਵਲਾਂ ਦੇ ਵਿੱਚ ਪਾਤਰ ਨੇ ਜਿਹੜੇ, ਉਹਨਾਂ ਨੂੰ ਜਿੰਦਾ ਕੀਤਾ। ਤਾਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜ਼ਰੂਰ ਉਹਨਾਂ ਚੀਜ਼ਾਂ ਨੂੰ ਮਾਣੋਗੇ, ਸੁਣੋਗੇ। ਇੱਕ ਬੜਾ ਸੋਹਜ ਜਿਹੇ ਤਰੀਕੇ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਉਹ ਤਿਆਰ ਕੀਤਾ ਗਿਆ। ਸਾਡੇ ਐਡੀਟਰ, ਜਿਨ੍ਹਾਂ ਨੇ ਕੱਚੀਆਂ ਤੰਦਾਂ ਨੂੰ ਮੈਂ ਕਹਾਂਗੀ ਕਿ ਪੱਕਿਆਂ ਕੀਤਾ ਬਹੁਤ ਮਿਹਨਤ ਦੇ ਨਾਲ, ਕਿਉਂਕਿ ਇੱਕ ਕਿਤਾਬ ਰਿਕਾਰਡ ਜਦੋਂ ਆਪਾਂ ਕਰਦੇ ਹਾਂ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਗਲਤੀਆਂ ਰਹਿ ਜਾਂਦੀਆਂ ਨੇ, ਪ੍ਰੋਨੰਸੀਏਸ਼ਨ ਹੋ ਗਿਆ, ਉਹ ਜੇ ਬਹੁਤ ਸਾਰੀਆਂ। ਤਾਂ ਇਹ ਮੈਂ ਕਹਿੰਦੀ ਹੁੰਦੀ ਹਾਂ ਕਿ ਕੱਚੀਆਂ ਤੰਦਾਂ ਸਾਡੇ ਨਰੇਟਰ ਜਿਹੜੇ ਨੇ ਉਹ ਬੁਣਦੇ ਨੇ, ਤਾਂ ਅੱਗੋਂ ਸਾਡੇ ਜਿਹੜੇ ਐਡੀਟਰ ਹੁੰਦੇ ਨੇ ਉਹ ਇੱਕ ਕਿਤਾਬ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਜਿਹੜਾ ਲੈ ਕੇ ਆਉਂਦੇ ਨੇ। ਸੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਜੇ ਮੇਰੀ ਟੀਮ ਹੈ ਤਾਂ ਮੈਂ ਹਾਂ। ਤੇ ਇਸ ਤੋਂ ਇਲਾਵਾ ਸਾਡੀ ਟੈਕਨੀਕਲ ਟੀਮ, ਜਿਨ੍ਹਾਂ ਨੇ ਸਾਡੀ ਐਪ ਤਿਆਰ ਕੀਤੀ, ਜਿਨ੍ਹਾਂ ਨੇ ਸਾਡਾ ਜਿੰਨਾ ਹੁਣ ਤੱਕ ਅਸੀਂ ਕੰਮ ਕੀਤਾ ਸੀਗਾ ਉਹਨੂੰ ਇੱਕ ਪਲੇਟਫਾਰਮ 'ਤੇ ਲਿਆ ਕੇ ਖੜ੍ਹਾ ਕਰਤਾ, ਤੇ ਅੱਜ ਅਸੀਂ ਇਹਨਾਂ ਦੀ ਬਦੌਲਤ ਜਿਹੜਾ ਉਹ ਇੱਥੇ ਹਾਂ। ਤੇ ਇਸ ਤੋਂ ਇਲਾਵਾ ਸੁਮਿਤ, ਇੱਕ ਸਾਡੇ ਨਾਲ ਮੁੰਡਾ ਕੰਮ ਕਰਦਾ, ਉਹਨੇ ਕੱਲ੍ਹ ਬਹੁਤ ਭੱਜ ਦੌੜ ਕੀਤੀ ਹੈ। ਰਜੀਵ ਸਰ ਸਾਡੇ, ਜਿਨ੍ਹਾਂ ਨੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਰਾਹ ਦਸੇਰਾ ਜਿਹੜਾ ਉਹ ਸਾਡੇ ਲਈ ਬਣੇ ਰਹੇ ਨੇ। ਸੋ ਇਸ ਐਪ ਨੂੰ ਜਾਂ ਆਵਾਜ਼ ਘਰ ਨੂੰ ਇੱਥੇ ਤੱਕ ਲੈ ਕੇ ਆਉਣ ਦੇ ਲਈ ਗਾਹੇ ਬਗਾਹੇ ਜੋ ਵੀ ਸਾਡੇ ਇਸ ਪ੍ਰੋਜੈਕਟ ਦਾ ਹਿੱਸਾ ਬਣਿਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ। ਰਹੀ ਗੱਲ ਆਵਾਜ਼ ਘਰ ਦੀ, ਤਾਂ ਆਵਾਜ਼ ਘਰ ਜ਼ਰੂਰਤ ਸਾਨੂੰ ਕਿਉਂ ਪਈ?
ਸੁਭਾਵਿਕ ਹੈ ਕਿ ਅੱਜ ਦਾ ਸਮਾਂ ਬੜੀ ਭੱਜ ਦੌੜ ਵਾਲਾ ਹੋ ਗਿਆ। ਜੇ ਅਸੀਂ ਐਂ ਕਹੀਏ ਕਿ ਅਸੀਂ ਕਿਤਾਬ ਜਿਹੜੀ ਉਹ ਫੜ ਕੇ ਬੈਠ ਕੇ ਪੜ੍ਹ ਲਈਏ, ਤਾਂ ਮੈਂ ਇਹ ਕਹਾਂਗੀ ਕਿ ਇਹ ਨਹੀਂ ਹੈ ਕਿ ਉਹ ਸਮਾਂ ਖਤਮ ਹੋ ਗਿਆ ਕਿ ਅਸੀਂ ਕਿਤਾਬ ਫੜ ਕੇ ਬੈਠ ਕੇ ਪੜ੍ਹ ਨਹੀਂ ਸਕਦੇ ਹੈਗੇ। ਸਮਾਂ ਖਤਮ ਨਹੀਂ ਹੋਇਆ, ਪਰ ਰੁਝਾਨ ਘੱਟ ਜ਼ਰੂਰ ਗਿਆ। ਸੋ ਉਸ ਰੁਝਾਨ ਘਟਦੇ ਨੂੰ ਵੇਖਦੇ ਹੋਏ ਸਾਡੇ ਜਿਹੜੇ ਆਨਰ ਨੇ, ਯਾਨੀ ਕਿ ਜਿਨ੍ਹਾਂ ਨੇ ਆਵਾਜ਼ ਘਰ ਦੀ ਸ਼ੁਰੂਆਤ ਕੀਤੀ, ਸਰਦਾਰ ਜਸਜੀਤ ਸਿੰਘ ਹੋਰੀ, ਤਾਂ ਉਹਨਾਂ ਨੇ ਇਹ ਆਉਣ ਵਾਲੇ ਟਾਈਮ ਦੇ ਬਾਰੇ ਦੇ ਵਿੱਚ ਜਾਂ ਰੁਝੇਵੇਂ ਭਰੀ ਜ਼ਿੰਦਗੀ ਦੇ ਬਾਰੇ ਦੇ ਵਿੱਚ ਸੋਚ ਕੇ ਇਹ ਐਪ ਆਵਾਜ਼ ਘਰ ਜਿਹੜੀ ਉਹ ਸ਼ੁਰੂ ਕੋਸ਼ਿਸ਼ ਪ੍ਰੋਜੈਕਟ ਸ਼ੁਰੂ ਕੀਤਾ। ਤੇ ਜੇ ਮੈਂ ਗੱਲ ਕਰਾਂ ਸਰਦਾਰ ਜਸਜੀਤ ਸਿੰਘ ਹੋਰਾਂ ਦੀ, ਤਾਂ ਉਹ ਤੁਸੀਂ ਮੇਰਾ ਖਿਆਲ ਹੈ ਕਿਸੇ ਜਾਣ ਪਛਾਣ ਦੇ ਮੁਹਤਾਜ ਜਿਹੜੇ ਨੇ ਉਹ ਨਹੀਂ ਹੈਗੇ। ਬਲੈਕ ਪ੍ਰਿੰਸ ਤੋਂ ਬਾਅਦ 'ਚ ਉਹਦੇ ਪ੍ਰੋਡਿਊਸਰ ਰਹੇ ਨੇ। ਉਹਨਾਂ ਦਾ ਇਹ ਆਵਾਜ਼ ਘਰ ਜਿਹੜਾ ਉਹ ਆਡੀਓ ਬੁੱਕਸ ਲਾਇਬ੍ਰੇਰੀ ਦਾ ਪ੍ਰੋਜੈਕਟ ਜਿਹੜਾ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਹੈ, ਤੇ ਅੰਮ੍ਰਿਤਸਰ ਟਾਈਮਜ਼ ਅਖਬਾਰ USA ਦੇ ਵਿੱਚ ਕਈ ਸਾਲਾਂ ਤੋਂ ਜਿਹੜਾ ਉਹ ਚੱਲਦਾ ਆ ਰਿਹਾ। ਸੋ ਗੱਲ ਨੂੰ ਮੈਂ ਅੱਗੇ ਤੋਰਾਂਗੀ। ਜਸਜੀਤ ਸਿੰਘ ਸਰ ਹੋਰਾਂ ਦੀ ਗੱਲ ਚੱਲੀ ਹੈ ਤੇ ਉਹਨਾਂ ਵੱਲੋਂ ਇੱਕ ਸੁਨੇਹਾ ਜਿਹੜਾ ਉਹ ਮੀਡੀਆ ਲਈ ਵੀ ਆਇਆ ਹੋਇਆ, ਸਾਡੀ ਟੀਮ ਲਈ ਵੀ ਆਇਆ ਹੋਇਆ, ਤੇ ਉਹ ਤੁਹਾਨੂੰ ਜ਼ਰੂਰ ਪਹਿਲਾਂ ਸੁਣਾਵਾਂਗੇ ਜੀ।
ਆਈ ਹੋਈ ਪ੍ਰੈਸ, ਆਵਾਜ਼ ਘਰ ਦੀ ਟੀਮ ਤੇ ਮਹਿਮਾਨਾਂ ਦੇ ਅਸੀਂ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਸ਼ਿਰਕਤ ਕੀਤੀ ਹੈ। ਮੈਂ ਆਪਣੇ ਵੱਲੋਂ ਮਾਫੀ ਚਾਹੁੰਦਾ ਕਿਉਂਕਿ ਮੈਂ ਨਿੱਜੀ ਤੌਰ ਤੇ ਅੱਜ ਸ਼ਾਮਿਲ ਨਹੀਂ ਹੋ ਸਕਿਆ। ਮੈਨੂੰ ਕਿਸੇ ਪਰਿਵਾਰਕ ਕੰਮ ਕਰਕੇ ਵਾਪਸ ਕੈਲੀਫੋਰਨੀਆ ਆਉਣਾ ਪਿਆ। ਆਵਾਜ਼ ਘਰ। ਆਵਾਜ਼ ਘਰ ਦਾ ਬਲੈਕ ਪ੍ਰਿੰਸ ਤੋਂ ਬਾਅਦ ਮੇਰਾ ਪੈਸ਼ਨ ਪ੍ਰੋਜੈਕਟ ਸੀ, ਜਿਸ ਦੇ ਕਈ ਕਾਰਨ ਨੇ। ਪਹਿਲਾ ਕਾਰਨ ਹੈ, ਫਿਲਮ ਦੀ ਪ੍ਰਭਾਵਸ਼ਾਲੀ ਜ਼ਿੰਦਗੀ ਇੱਕ ਦੋ ਹਫ਼ਤੇ ਰਹਿੰਦੀ ਹੈ, ਸਦੀਵੀ ਨਹੀਂ। ਇਹ ਕੰਮ ਆਨਗੋਇੰਗ ਹੈ ਤੇ ਜ਼ਰੂਰੀ ਵੀ। ਦੂਜਾ ਕਾਰਨ ਇਹ ਹੈ ਕਿ ਬਾਹਰ ਦੇ ਜੰਮੇ ਪਲੇ ਬੱਚਿਆਂ ਦੀ ਪੰਜਾਬੀ ਜਿਹੜੀ ਹੈ ਉਹ ਸੈਕਿੰਡ ਲੈਂਗੁਏਜ ਹੈ। ਉਹਨਾਂ ਵਿੱਚੋਂ ਬਹੁਤੇ ਪੰਜਾਬੀ ਪੜ੍ਹ ਲਿਖ ਨਹੀਂ ਸਕਦੇ, ਪਰ ਸਮਝਦੇ ਹੈ, ਇਸ ਲਈ ਉਹ ਸੁਣ ਸਕਦੇ ਹੈ। ਤੀਜਾ ਮਹੱਤਵਪੂਰਨ ਕਾਰਨ ਇਹ ਹੈ ਕਿ ਸਾਡੇ ਕੋਲ ਕਾਰਾਂ ਵਿੱਚ ਜਾਂ ਫਿਰ ਐਕਸਰਸਾਈਜ਼ ਵਗੈਰਾ ਕਰਦੇ ਸਮੇਂ ਸਾਡੇ ਕੋਲ ਗੀਤ ਜਾਂ ਸ਼ਬਦ ਦੀ ਆਪਸ਼ਨ ਹੀ ਹੈ। ਆਡੀਓ ਬੁੱਕਸ ਦੀ ਤੀਜੀ ਆਪਸ਼ਨ ਵੀ ਇਸ ਦੇ ਨਾਲ ਅਸੀਂ ਤੁਹਾਨੂੰ ਦੇ ਰਹੇ ਹਾਂ। ਲਾਸਟਲੀ ਉਹ ਕਹਿੰਦੇ ਨੇ ਕਿ ਅੱਜ ਤੋਂ 6-7 ਸਾਲ ਪਹਿਲਾਂ ਅੰਗਰੇਜ਼ੀ, ਚਾਈਨੀਜ਼, ਸਪੈਨਿਸ਼, ਜੈਪਨੀਜ਼ ਤੇ ਹੋਰ ਵੀ ਕਈ ਭਾਸ਼ਾਵਾਂ ਦੇ ਵਿੱਚ ਆਡੀਓ ਬੁੱਕ ਦੀ ਜਿਹੜੀ ਕਾਫੀ ਲਾਇਬ੍ਰੇਰੀ ਹੈ ਉਹ ਪ੍ਰਚਲਿਤ ਹੈ, ਪਰ ਸਾਡੀ ਆਪਣੀ ਬੋਲੀ ਪੰਜਾਬੀ ਦੇ ਵਿੱਚ ਇਹੋ ਜਿਹੀ ਘਾਟ ਪੂਰੀ ਕਰਨ ਲਈ ਹੀ ਅਸੀਂ ਆਵਾਜ਼ ਘਰ ਸ਼ੁਰੂ ਕਰਨ ਜਾ ਰਹੇ ਹਾਂ। ਉਹ ਕਹਿੰਦੇ ਨੇ ਕਿ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਵੇਲੇ ਇਸ ਬਾਰੇ ਬਹੁਤੀ ਸਮਝ ਨਹੀਂ ਸੀ, ਪਰ ਜਦੋਂ ਸ਼ੁਰੂ ਕੀਤਾ ਤਾਂ ਬਾਅਦ 'ਚ ਮਹਿਸੂਸ ਹੋਇਆ ਕਿ ਇਹ ਕੰਮ ਫਿਲਮ ਤੋਂ ਵੀ ਔਖਾ ਹੈ। ਇਸ ਵਿੱਚ ਬਲਰਾਜ ਕੌਰ ਪੰਨੂ ਦੀ ਬਹੁਤ ਮਿਹਨਤ ਹੈ। ਇਹਨਾਂ ਨੇ ਬਹੁਤ ਹੀ ਜ਼ਿਆਦਾ ਸ਼ਿੱਦਤ ਨਾਲ ਕੰਮ ਕੀਤਾ ਹੈ। ਇਹਨਾਂ ਦਾ ਪੈਸ਼ਨ ਮੇਰੇ ਨਾਲੋਂ ਵੀ ਅੱਗੇ ਲੰਘ ਗਿਆ।
ਇਸ ਲਈ ਇਹਨਾਂ ਦੇ ਵੀ ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਇਹਨਾਂ ਦੀ ਟੀਮ, ਜਿਸ ਵਿੱਚ ਸਾਰੇ ਨਰੇਟਰ ਨੇ, ਐਡੀਟਰ ਨੇ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ। ਅਸੀਂ ਦਫ਼ਤਰ ਹਫ਼ਤੇ ਵਿੱਚ 6 ਦਿਨ ਖੋਲ੍ਹਦੇ ਹਾਂ। ਮੈਨੂੰ ਅਜਿਹਾ ਕੋਈ ਦਿਨ ਯਾਦ ਨਹੀਂ ਜਿਸ ਦਿਨ ਸਾਡਾ ਦਫ਼ਤਰ ਬੰਦ ਰਿਹਾ ਹੋਵੇ। ਇੱਥੋਂ ਤੱਕ ਕਿ ਪੈਂਡੈਮਿਕ ਵੇਲੇ ਵੀ ਸਾਡਾ ਕੰਮ ਜਿਹੜਾ ਉਹ ਚੱਲਦਾ ਰਿਹਾ ਹੈ। ਇਹਨਾਂ ਤੋਂ ਬਿਨਾਂ ਮੈਨੇਜਮੈਂਟ ਪੱਖ ਤੋਂ ਸਰਦਾਰ ਪ੍ਰਦੀਪ ਸਿੰਘ ਨੇ ਵੀ ਬਹੁਤ ਹੀ ਐਫੀਸ਼ੀਐਂਟ ਤਰੀਕੇ ਨਾਲ ਸਾਰਾ ਪ੍ਰਬੰਧ ਸਾਂਭਿਆ ਹੈ। ਉਹਨਾਂ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ। ਅਖੀਰ ਵਿੱਚ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦਾ, ਖਾਸ ਕਰਕੇ ਪ੍ਰੈਸ ਦਾ ਧੰਨਵਾਦ। ਸਾਨੂੰ ਤੁਹਾਡੀ ਮਦਦ ਚਾਹੀਦੀ ਹੈ ਤਾਂ ਕਿ ਜੋ ਅਸੀਂ ਇਹ ਪ੍ਰੋਜੈਕਟ ਹੈ ਉਹ ਘਰ ਘਰ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੇ ਇਹ ਜਸਜੀਤ ਸਿੰਘ ਸਰ ਪਹੁੰਚ ਨਹੀਂ ਸਕੇ ਤਾਂ ਉਹਨਾਂ ਨੇ ਇੱਕ ਸੁਨੇਹਾ ਜਿਹੜਾ ਉਹ ਸਾਡੇ ਤੱਕ ਪਹੁੰਚਾਇਆ। ਮੈਂ ਕਹਿੰਦੀ ਹੁੰਦੀ ਹਾਂ ਕਿ ਜਿਹੜੀ ਇੱਕ ਹੱਲਾਸ਼ੇਰੀ ਹੁੰਦੀ ਹੈ, ਉਹ ਦੇਸੀ ਘਿਓ ਦੀ ਤਰ੍ਹਾਂ ਹੁੰਦੀ ਹੈ, ਤੇ ਸੋ ਇਸੇ ਤਰ੍ਹਾਂ ਦੀ ਹੱਲਾਸ਼ੇਰੀ ਪਿਛਲੇ 6 ਸਾਲ ਤੋਂ ਜਿਹੜੇ ਜਸਜੀਤ ਸਿੰਘ ਸਰ ਹੈ, ਉਹ ਸਾਨੂੰ ਦਿੰਦੇ ਰਹੇ। ਤੇ ਸੋ ਆਪਣੇ ਕੰਮ ਪ੍ਰਤੀ ਮੇਰੀ ਪੂਰੀ ਟੀਮ ਜਿਹੜੀ ਹੈ ਉਹ ਬਿਲਕੁਲ ਜਿਵੇਂ ਕਿ ਸਰ ਨੇ ਵੀ ਜ਼ਿਕਰ ਕੀਤਾ, ਸਮਰਪਿਤ ਹੈ। ਜਿੱਥੋਂ ਤੱਕ ਆਪਾਂ ਐਪ ਦੀ ਗੱਲ ਕਰ ਰਹੇ ਸੀਗੇ ਕਿ ਜਿਹੜੀ ਆਡੀਓ ਲਾਇਬ੍ਰੇਰੀ ਦੀ ਜਿਹੜੀ ਗੱਲ ਕਰ ਰਹੇ ਸੀਗੇ, ਤਾਂ 2019 ਦੇ ਵਿੱਚ ਇਸ ਨੂੰ ਅਸੀਂ ਸ਼ੁਰੂਆਤ ਜਿਹੜੀ ਸੀਗੀ ਲਾਇਬ੍ਰੇਰੀ ਦੀ ਕੀਤੀ ਸੀ। ਤਕਰੀਬਨ 6, 6.5 ਸਾਲ ਦੇ ਕਰੀਬ ਟਾਈਮ ਹੋ ਗਿਆ ਤੇ ਅਸੀਂ ਲਗਾਤਾਰ ਇਸ ਤੇ ਕੰਮ ਕਰ ਰਹੇ ਹਾਂ। ਕਈ ਵਾਰੀ ਮਨ ਵੀ ਬਣਿਆ ਕਿ 200 ਦੇ ਕਰੀਬ ਕਿਤਾਬਾਂ ਹੋਈਆਂ ਤਾਂ ਅਸੀਂ ਸੋਚਿਆ ਕਿ ਅਸੀਂ ਆਪਣੀ ਲਾਇਬ੍ਰੇਰੀ ਜਿਹੜੀ ਆ ਲਾਂਚ ਕਰ ਦਈਏ, ਪਰ ਨਹੀਂ, ਕੁਝ ਐਵੇਂ ਦਾ ਸੀਗਾ ਕਿ ਕੁਝ ਵੱਡਾ ਹੋ ਜੇ, ਜਿੱਥੇ ਕੋਈ ਕਿਸੇ ਤੁਸੀਂ ਪਲੇਟਫਾਰਮ ਤੇ ਜਾਂਦੇ ਹੋ ਜਾਂ ਕਿਸੇ ਤੁਸੀਂ ਬੁੱਕਸ ਲਾਇਬ੍ਰੇਰੀ ਤੇ ਜਾਂਦੇ ਹੋ ਤਾਂ ਤੁਹਾਨੂੰ ਬਹੁਤ ਕੁਝ ਮਿਲ ਜੇ। ਇਹ ਨਹੀਂ ਹੈ ਕਿ ਇਕੱਲਾ ਤੁਹਾਨੂੰ ਪੰਜਾਬੀ ਸਾਹਿਤ ਹੀ ਮਿਲੇ। ਅਸੀਂ ਰੂਸੀ ਸਾਹਿਤ ਵੀ ਜਿਹੜਾ ਉਹ ਕੀਤਾ ਹੋਇਆ, ਇਸ ਤੋਂ ਇਲਾਵਾ ਜੈਪਨੀਜ਼ ਸਾਹਿਤ ਵੀ ਜਿਹੜਾ ਉਹ ਕੀਤਾ ਹੋਇਆ। ਇਸ ਤੋਂ ਇਲਾਵਾ ਅਸੀਂ ਬੱਚਿਆਂ ਦੇ ਲਈ ਖਾਸ ਧਿਆਨ ਰੱਖਿਆ ਹੋਇਆ ਕਿ ਬੱਚਿਆਂ ਦੀਆਂ ਜਿਹੜੀਆਂ ਪੰਜਾਬੀ ਬੱਚਿਆਂ ਦੇ ਲਈ ਜਿਹੜਾ ਸਾਹਿਤ ਹੈ, ਉਸ ਵੱਲ ਵੀ ਧਿਆਨ ਜਿਹੜਾ ਉਹ ਦਿੱਤਾ। ਸੋ ਹਰ ਪੱਖ ਅਸੀਂ ਛੂਹਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਹੈ, ਤਾਂ ਅਸੀਂ ਅੱਜ ਦੇ ਦਿਨ ਤੇ ਪਹੁੰਚੇ ਹਾਂ ਕਿ ਅਸੀਂ ਜਦੋਂ ਸਭ ਦੇ ਲਈ ਕੁਝ ਨਾ ਕੁਝ ਜਿਹੜਾ ਤਿਆਰ ਹੋ ਗਿਆ। ਤਕਰੀਬਨ 1500 ਦੇ ਕਰੀਬ ਅਸੀਂ ਜਿਹੜੀਆਂ ਨੇ ਬੁੱਕਸ ਇਸ ਸਮੇਂ ਤੱਕ ਕਰ ਚੁੱਕੇ ਹਾਂ। ਤਕਰੀਬਨ 700 ਦੇ ਕਰੀਬ ਕਿਤਾਬਾਂ ਸਾਡੀਆਂ ਐਪ ਦੇ ਉੱਤੇ ਨੇ। ਤਾਂ ਇਸ ਤੋਂ ਇਲਾਵਾ ਕੁਝ ਅੰਡਰ ਪ੍ਰੋਸੈਸ ਨੇ, ਜਿਹੜੀਆਂ ਕੁਝ ਐਡਿਟ ਹੋਣ ਵਾਲੀਆਂ ਨੇ, ਕੁਝ ਨੂੰ ਫਾਈਨਲ ਟੱਚ ਜਿਹੜਾ ਉਹ ਦੇਣ ਵਾਲਾ। ਤੇ ਸੋ ਅੱਜ ਦੇ ਦਿਨ ਦੀ ਜਿਹੜੀ ਮਹੱਤਤਾ ਜੇ ਆਪਾਂ ਕਹੀਏ ਤਾਂ ਸਾਡੇ ਸਾਰਿਆਂ ਦੇ ਬਹੁਤ ਜ਼ਿਆਦਾ ਸੁਪਨੇ ਜੁੜੇ ਹੋਏ ਨੇ, ਸਾਰੀ ਟੀਮ ਦੇ ਜਿਹੜੇ ਸੁਪਨੇ ਜੁੜੇ ਹੋਏ ਨੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਸਾਡੀ ਇਸ ਪੰਜਾਬੀ ਲਾਇਬ੍ਰੇਰੀ ਵਾਲਾ ਜਿਹੜਾ ਸੁਨੇਹਾ ਹੈ, ਉਹ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਉਹ ਪਹੁੰਚਾ ਸਕੋ। ਜਿੱਥੋਂ ਤੱਕ ਲਾਇਬ੍ਰੇਰੀ ਦੀ ਗੱਲ ਹੈ ਤਾਂ ਇਕੱਲੀ ਇਹ ਨਹੀਂ ਹੈ ਕਿ ਇਹ ਕਿਤਾਬਾਂ ਜਿਹੜੀਆਂ ਨੇ ਤੁਹਾਨੂੰ ਸਾਡੀ ਐਪ ਤੇ ਜਾਂ ਆਵਾਜ਼ ਘਰ ਦੇ ਉੱਤੇ ਹੀ ਹੈ, ਹੈ ਨਾ? ਤੁਸੀਂ ਵਰਲਡ ਵਾਈਡ ਵੀ ਜਿਹੜਾ ਉਹ ਤੁਸੀਂ ਸਾਡੀਆਂ ਕਿਤਾਬਾਂ ਜਿਹੜੀਆਂ ਨੇ ਉਹਨਾਂ ਨੂੰ ਸੁਣ ਸਕੋਗੇ। ਤਕਰੀਬਨ ਜੇ ਮੈਂ ਗੱਲ ਕਰਾਂ ਤਾਂ 2.5-3 ਕਰੋੜ ਦਾ ਇਹ ਸਾਡਾ ਪ੍ਰੋਜੈਕਟ ਹੈ, ਯਾਨੀ ਕਿ 2.5-3 ਕਰੋੜ ਰੁਪਈਆ ਜਿਹੜਾ ਹੁਣ ਤੱਕ ਅਸੀਂ ਇਸ 'ਤੇ ਜਿਹੜਾ ਲਗਾ ਚੁੱਕੇ ਹਾਂ। ਅਤੇ ਜਿੱਥੋਂ ਤੱਕ ਗੱਲ ਕੀਤੀ ਜਾਏ ਤਾਂ ਲਿਬੀ 'ਤੇ ਸਾਡੀਆਂ ਕਿਤਾਬਾਂ ਜਿਹੜੀਆਂ ਨੇ ਉਹ ਹੋਣਗੀਆਂ, ਇਸ ਤੋਂ ਇਲਾਵਾ ਜਿਹੜੀਆਂ ਸਪੋਟੀਫਾਈ ਦੇ ਉੱਤੇ ਅਤੇ ਇਸ ਤੋਂ ਇਲਾਵਾ ਜਿਹੜੀਆਂ ਕਿਤਾਬਾਂ ਨੇ ਸੋਰਾ ਐਪ 'ਤੇ ਵਰਲਡ ਵਾਈਡ ਜਿਹੜੀਆਂ ਨੇ ਉਹ ਤੁਸੀਂ ਸਾਡੀਆਂ ਕਿਤਾਬਾਂ ਸੁਣ ਸਕਦੇ ਹੋ।
ਜਿਹਦੇ ਵਿੱਚ ਜਦੋਂ ਅਸੀਂ ਇਹ ਸ਼ੁਰੂ ਕੀਤਾ, ਇਹਦੀ ਸ਼ੁਰੂਆਤ ਕੀਤੀ ਆ, ਤਾਂ ਸਭ ਤੋਂ ਪਹਿਲਾਂ ਜੋ ਸਾਡੇ ਨਾਲ ਸ਼ੁਰੂ ਹੋਏ ਤੇ ਹੁਣ ਤੱਕ ਸਾਡੇ ਨਾਲ ਮੈਡਮ ਬਲਰਾਜ ਕੌਰ ਹੋਰਾਂ ਨੇ ਸਾਡਾ ਇਹ ਸਾਰੇ ਵਿੱਚ ਸਾਥ ਦਿੱਤਾ ਤੇ ਜਿੰਨਾ ਪ੍ਰੋਜੈਕਟ ਹੈ, ਐਜ਼ ਏ ਟੀਮ ਲੀਡਰ ਇਹਨਾਂ ਨੇ ਸਾਰਾ ਸਾਂਭਿਆ। ਇਹਨਾਂ ਦੀ ਦੇਖ ਰੇਖ ਹੇਠ ਇਹ ਸਾਰਾ ਕੰਮ ਸਾਡਾ ਨੇਪਰੇ ਚੜ੍ਹਿਆ ਤੇ ਅਸੀਂ ਇੱਥੇ ਤੱਕ ਆ ਗਏ। ਸੋ ਇਹਦੀ ਲੋੜ ਜਿੱਥੇ ਇੱਕ ਸਾਨੂੰ ਮੈਨੂੰ ਇੱਥੇ ਮਹਿਸੂਸ ਹੋਈ, ਇਹਦੇ ਨਾਲ ਮੈਨੂੰ ਇਹ ਲੱਗਦਾ ਕਿ ਇਹਦੀ ਲੋੜ ਸਾਡੇ ਵਿਦੇਸ਼ਾਂ ਦੇ ਵਿੱਚ ਜੋ ਸਾਡਾ ਪੰਜਾਬੀ ਭਾਈਚਾਰਾ, ਉਹਨੂੰ ਵੱਧ ਲੋੜ ਹੈ ਇਹਦੀ, ਕਿਉਂਕਿ ਇੱਕ ਤਾਂ ਉੱਥੇ ਜਿੰਨੀ ਰੁਝੇਵਿਆਂ ਭਰੀ ਜ਼ਿੰਦਗੀ ਆ, ਉਹਨਾਂ ਕੋਲ ਸਮਾਂ ਨਹੀਂ ਹੈ ਕਿ ਉਹ ਕਿਤਾਬਾਂ ਪੜ੍ਹ ਸਕਣ। ਸੋ ਕੋਈ ਸਾਡਾ ਵੀਰ ਟਰੱਕ ਚਲਾਉਂਦਾ, ਕੋਈ ਕਿਸੇ ਆਪਦੇ ਕਿਰਤ 'ਚ ਲੱਗਿਆ, ਤਾਂ ਘੱਟੋ ਘੱਟ ਉਹ ਇਹ ਸਾਡੇ ਆਵਾਜ਼ ਘਰ ਦੇ ਰਾਹੀਂ ਕਿਤਾਬਾਂ ਨੂੰ ਜ਼ਰੂਰ ਸੁਣ ਸਕਣਗੇ। ਦੂਜੀ ਗੱਲ ਇਹ ਕਿ ਸਾਡੇ ਜਿਹੜੇ ਹੁਣ ਉੱਧਰਲੇ ਬੋਰਨ ਨੇ, ਜੋ ਉੱਧਰ ਜੰਮੇ ਨੇ, ਉਹਨਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਤੇ ਪਰ ਉਹ ਸੁਣ ਸਕਦੇ ਆ, ਨਾ ਉਹ ਲਿਖ ਸਕਦੇ, ਨਾ ਬਹੁਤਿਆਂ ਦੀ ਇਹ ਸਮੱਸਿਆ ਹੈ, ਪਰ ਉਹ ਪੰਜਾਬੀ ਨੂੰ ਸੁਣ ਸਕਦੇ ਤੇ ਸਮਝ ਸਕਦੇ ਆ। ਸੋ ਸਾਡਾ ਇਹ ਆਵਾਜ਼ ਘਰ ਉਹਦੇ ਲਈ ਸਹਾਈ ਹੋਵੇਗਾ। ਦੂਜੀ ਗੱਲ ਜੋ ਮੈਨੂੰ ਹੁਣ ਬੈਠੇ ਬੈਠੇ ਮਹਿਸੂਸ ਹੋਈ ਆ, ਤੇ ਮੈਂ ਕਿਤਾਬ 'ਚ ਪੜ੍ਹਿਆ ਸੀ ਮੇਰਾ ਦਾਗਿਸਤਾਨ ਦੇ ਵਿੱਚ, ਉਹਦੇ ਲੇਖਕ ਲਿਖਦਾ ਕਿ ਜਦੋਂ ਤੁਸੀਂ ਇਤਿਹਾਸ ਨੂੰ ਬੰਦੂਕ ਦੀ ਗੋਲੀ ਦੇ ਨਾਲ ਉਡਾਓਗੇ ਤਾਂ ਇਤਿਹਾਸ ਤੁਹਾਨੂੰ ਤੋਪ ਦੇ ਗੋਲੇ ਨਾਲ ਉਡਾਏਗਾ। ਸੋ ਸਾਡੇ ਲਈ ਇਹਦੀ ਮਹੱਤਤਾ ਇਹ ਕਿ ਸਾਡਾ ਪੰਜਾਬੀ ਇਤਿਹਾਸ, ਸਾਡਾ ਸਿੱਖ ਇਤਿਹਾਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਦੇ ਤੱਕ ਜਾਵੇ, ਉਹ ਇਹਨੂੰ ਸੁਣ ਸਕਣ ਤੇ ਆਪ ਦਾ ਰਾਹ ਜਿਹੜਾ ਅੱਗੇ ਆਪਦੇ ਉਹ ਇਤਿਹਾਸ ਨੂੰ ਦੇਖਦੇ ਹੋਏ ਅੱਗੇ ਬਣਾ ਸਕਣ। ਸੋ ਸਾਰਿਆਂ ਦਾ ਇੱਥੇ ਆਉਣ ਤੇ ਮੇਰੀ ਸਾਰੀ ਟੀਮ, ਮੈਡਮ ਬਲਰਾਜ ਕੌਰ ਹੋਰਾਂ ਦਾ ਤੇ ਸਾਡੇ ਓਨਰ ਇਸ ਪ੍ਰੋਜੈਕਟ ਦੇ ਭਾਜੀ ਜਗਜੀਤ ਸਿੰਘ ਹੋਰਾਂ ਦਾ, ਸਾਰਿਆਂ ਦਾ ਧੰਨਵਾਦ ਆ। ਸੋ ਬਾਕੀ ਅਗਲੀ ਗੱਲਬਾਤ ਮੈਡਮ ਬਲਰਾਜ ਹੋਰੀ ਸਾਂਝੀ ਕਰਨਗੇ।
ਪ੍ਰੈਸ ਜਿਹੜੀ ਆ ਉਹ ਸਾਡੀ ਸਾਰੀ ਟੀਮ ਹੈ, ਸਾਨੂੰ ਸਵਾਲ ਜਿਹੜੇ ਆ ਉਹ ਪੁੱਛ ਸਕਦੀ ਹੈ।
ਮੈਮ, ਇੱਕ ਜੋ ਲਹਿੰਦੇ ਪੰਜਾਬ ਵਿੱਚ ਇਤਿਹਾਸ ਰਹਿ ਗਿਆ, ਜੋ ਗੁਰਮੁਖੀ, ਚੜ੍ਹਦੇ ਪੰਜਾਬ 'ਚ ਗੁਰਮੁਖੀ ਹੈ, ਲਹਿੰਦੇ ਪੰਜਾਬ ਵਿੱਚ ਸ਼ਾਹਮੁਖੀ।
ਹਾਂਜੀ ਜੀ ਜੀ
ਅਸੀਂ ਸ਼ਾਹਮੁਖੀ ਪੜ੍ਹ ਨਹੀਂ ਸਕਦੇ, ਤੇ ਕੀ ਉਹ ਵੀ ਇਤਿਹਾਸ ਪਾਇਆ ਜਾਏਗਾ?
ਨੈਣ ਸੁੱਖ ਨੂੰ ਪੜ੍ਹਿਓ, ਨੈਣ ਸੁੱਖ ਦੀ ਕਿਤਾਬ ਹੈ। ਆਪਾਂ ਜਿਹੜੀਆਂ ਲਹਿੰਦੇ ਪੰਜਾਬ ਦੀਆਂ ਕਿਤਾਬਾਂ ਨੇ ਆਪਾਂ ਉਹ ਵੀ ਰਿਕਾਰਡ ਕੀਤੀਆਂ ਨੇ। ਤੁਸੀਂ ਲਾਇਬ੍ਰੇਰੀ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਉਹ ਚੀਜ਼ਾਂ ਜ਼ਰੂਰ ਜਿਹੜੀਆਂ ਨੇ ਉਹ ਮਿਲਣਗੀਆਂ। ਜਿਵੇਂ ਕਿ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਅਸੀਂ ਹਰ ਪੱਖ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਲਾਇਬ੍ਰੇਰੀ ਦੇ ਅੰਦਰ ਜਾਓਗੇ ਤਾਂ ਜਿਵੇਂ ਉਹ ਦੁਕਾਨਦਾਰ ਨੇ ਇਸ ਤਰ੍ਹਾਂ ਚੀਜ਼ਾਂ ਸਜਾ ਕੇ ਰੱਖੀਆਂ ਹੁੰਦੀਆਂ ਨੇ ਨਾ ਵੀ ਕੋਈ ਨਾ ਕੋਈ ਚੀਜ਼ ਤਾਂ ਲੈ ਕੇ ਜਾਣੀ ਹੈ, ਤਾਂ ਸਾਡੇ ਇਹੋ ਜਿਹੀਆਂ ਬੁੱਕਸ ਜਿਹੜੀਆਂ ਨੇ ਹਰ ਪੱਖ ਨੂੰ ਛੂਹਣ ਵਾਲੀਆਂ ਨੇ ਕਿ ਤੁਸੀਂ ਸੁਣੇ ਬਿਨਾਂ ਮੇਰਾ ਖਿਆਲ ਹੈ ਕਿ ਨਹੀਂ ਜਾ ਸਕੋਗੇ, ਕਿਉਂਕਿ ਸਾਡੇ ਨਰੇਟਰਸ ਨੇ ਆਵਾਜ਼ਾਂ ਹੀ ਇੰਨੀਆਂ ਪਿਆਰੀਆਂ ਪਿਆਰੀਆਂ ਦਿੱਤੀਆਂ ਹੋਈਆਂ ਨੇ, ਇੰਨਾ ਕੰਮ ਜਿਹੜਾ ਹੋਇਆ, ਤਾਂ ਤੁਹਾਨੂੰ ਕੁਛ ਨਾ ਕੁਛ ਜਿਸ ਤਰ੍ਹਾਂ ਦਾ ਸਾਹਿਤ ਜਿਹੜਾ ਉਹ ਪਸੰਦ ਹੋਏਗਾ, ਉਹ ਤੁਹਾਨੂੰ ਜ਼ਰੂਰ ਮਿਲੂਗਾ। ਇਹ ਨਹੀਂ ਹੈ ਕਿ ਇੱਕ ਅਸੀਂ ਕਲਚਰਲ ਹੀ ਕਿਤਾਬਾਂ ਕੀਤੀਆਂ ਨੇ ਜਾਂ ਇਤਿਹਾਸ ਨਾਲ ਸੰਬੰਧਿਤ ਹੀ ਕਿਤਾਬਾਂ ਕੀਤੀਆਂ ਨੇ। ਤਾਂ ਤੁਸੀਂ ਕੈਟਾਗਰੀਜ਼ ਦੇ ਵਿੱਚ ਜਾਓਗੇ, ਤੁਹਾਨੂੰ ਹਰ ਟੇਸਟ ਦੀ ਕਿਤਾਬ ਜਿਹੜੀ ਆ ਉਹ ਮਿਲ ਜੇਗੀ।
ਉਹ ਬਿਲਕੁਲ ਵਧੀਆ ਗੱਲ ਹੈ ਕਿ ਜਿਵੇਂ ਅਸੀਂ ਉਹ ਰੇਡੀਓ ਸਟੇਸ਼ਨ ਆਲ ਇੰਡੀਆ ਦਾ ਸਿਸਟਮ ਵੇਖਦੇ ਸਾਰਾ ਲੱਗ ਰਿਹਾ ਕਿ ਇਸ ਤਰ੍ਹਾਂ ਉਹ ਦੁਬਾਰਾ ਵੇਖਣ ਨੂੰ ਮਿਲ ਰਿਹਾ।
ਹਾਂਜੀ, ਅਸੀਂ ਆਲ ਇੰਡੀਆ ਰੇਡੀਓ ਦੇ ਵਿੱਚੋਂ ਹੀ ਨਿਕਲੇ ਹੋਏ ਹਾਂ। ਹਾਂਜੀ, ਬਿਲਕੁਲ ਜੀ, ਅਸੀਂ ਉਸੇ ਦੇ ਵਿੱਚੋਂ ਹੀ ਨਿਕਲੇ ਹੋਏ ਹਾਂ।
आपने कैसे inspire, how you inspired yourself for this?
Sorry?
How you inspired for this work?
ਅੱਛਾ, ਕਿ ਇਹ ਐਪ ਦੇ ਲਈ? ਓਕੇ। ਅਸੀਂ ਮੇਰੇ ਨਾਲ 2019 ਦੀ ਸਟਾਰਟਿੰਗ ਦੇ ਵਿੱਚ ਜਸਜੀਤ ਸਰ ਹੋਰਾਂ ਦੇ ਨਾਲ ਗੱਲ ਹੋਈ। ਉਸ ਟਾਈਮ ਮੈਂ ਐਜ਼ ਏ ਪ੍ਰੋਗਰਾਮਿੰਗ ਹੈੱਡ ਕੰਮ ਕਰਦੀ ਸੀਗੀ ਕਿਸੇ ਚੈਨਲ 'ਤੇ, ਤਾਂ ਉਹਨਾਂ ਦੇ ਨਾਲ ਮੇਰੀ ਗੱਲ ਹੋਈ। ਉਹਨਾਂ ਨੇ ਮੇਰਾ ਖਿਆਲ ਹੈ ਮੈਨੂੰ ਜਲੰਧਰ ਤੋਂ ਕਿਸੇ ਤੋਂ ਨੰਬਰ ਲੈ ਕੇ ਜਿਹੜੀ ਮੇਰੀ ਗੱਲ ਹੋਈ ਸੀਗੀ, ਤਾਂ ਉਹਨਾਂ ਨੇ ਮੈਨੂੰ ਪ੍ਰੋਜੈਕਟ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਪ੍ਰੋਜੈਕਟ ਹੋਏਗਾ। ਪਹਿਲਾਂ ਮੈਨੂੰ ਲੱਗਿਆ ਕਿ ਸ਼ਾਇਦ ਕਈ ਵਾਰੀ ਹੁੰਦਾ ਕਿ ਆਪਾਂ ਥੋੜ੍ਹੀਆਂ ਜਿਹੀਆਂ ਕਿਤਾਬਾਂ ਕਰਨੀਆਂ ਹੁੰਦੀਆਂ ਨੇ ਤਾਂ ਕੋਈ ਬਹੁਤਾ ਉਹ ਨਹੀਂ ਲੱਗਦਾ ਹੈਗਾ, ਪਰ ਨਹੀਂ, ਜਦੋਂ ਉਹਨਾਂ ਦੀ ਪੂਰਾ ਪ੍ਰੋਜੈਕਟ ਦੇ ਬਾਰੇ ਦੇ ਵਿੱਚ ਸੁਣਿਆ, ਜਦੋਂ ਉਹਨਾਂ ਨੇ ਪੂਰੀ ਡਿਟੇਲ ਜਿਹੜੀ ਆ ਉਹ ਦੱਸੀ, ਤਾਂ ਫਿਰ ਜੁੜਨ ਦਾ ਜਿਹੜਾ ਉਹ ਮਨ ਬਣਿਆ। ਕਿਉਂਕਿ ਜੇ ਅਸੀਂ ਸੋਚੀਏ ਤਾਂ ਜਿੰਨੇ ਸਾਡੇ ਨਰੇਟਰ ਨੇ, ਅਸੀਂ ਪੰਜਾਬੀ ਯੂਨੀਵਰਸਿਟੀ ਦੇ ਬਿਲਕੁਲ ਆਪੋਜ਼ਿਟ ਸਾਡਾ ਆਫਿਸ ਹੈ, ਤਾਂ ਤੁਸੀਂ ਹੈਰਾਨ ਹੋਵੋਗੇ, ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਤਾਂ ਸਾਨੂੰ ਇਹ ਸੀਗਾ ਕਿ ਪੰਜਾਬੀ ਭਾਸ਼ਾ ਬਹੁਤ ਸੋਹਣੀ ਬੋਲਣ ਵਾਲੇ ਬੱਚੇ ਸਾਨੂੰ ਆਮ ਮਿਲ ਜਾਣਗੇ। ਪਰ ਇਹ ਇੱਕ ਦੁੱਖ ਦੀ ਗੱਲ ਹੈ, ਮੈਨੂੰ ਕਹਿਣੀ ਪੈ ਰਹੀ ਹੈ ਕਿ ਬਹੁਤ ਸੋਹਣੀ ਪੰਜਾਬੀ ਬੋਲਣ ਵਾਲੇ ਪੰਜਾਬੀ ਯੂਨੀਵਰਸਿਟੀ ਦੇ ਅੱਗੇ ਵੀ ਬਹੁਤ ਘੱਟ ਹੈ। ਪ੍ਰੋਨੰਸੀਏਸ਼ਨ ਨਹੀਂ ਹੈ, ਹੋਰ ਛੱਡੋ, ਪੜ੍ਹ ਲਓਗੇ ਤੁਸੀਂ ਤਾਂ ਜਿਹੜੇ ਸਾਡੇ ਟਿਪੀਕਲ ਵਰਡ ਹੈ ਉਹਨਾਂ ਦੀ ਸਮਝ ਹੀ ਨਹੀਂ ਆਉਂਦੀ ਹੈਗੀ, ਉਹਨਾਂ ਦਾ ਪਤਾ ਹੀ ਨਹੀਂ। ਤਾਂ ਜਿਹੜੀ ਕਿਤਾਬ ਹੈ ਉਹ ਇਵੇਂ ਦੀ ਹੈ ਕਿ ਆਪਾਂ ਆਮ ਸੋਚਦੇ ਹਾਂ ਕਿ ਸ਼ਾਇਦ ਕਿਤਾਬ ਇਸ ਤਰ੍ਹਾਂ ਫੜ ਕੇ ਇਸ ਤਰ੍ਹਾਂ ਪੜ੍ਹ ਲੈਣੀ ਹੁੰਦੀ ਹੈ। ਨਹੀਂ, ਇਸ ਤਰ੍ਹਾਂ ਨਹੀਂ। ਆਡੀਓ ਬੁੱਕਸ ਦੇ ਵਿੱਚ ਇਹ ਸਾਰਾ ਕੁਛ ਇਵੇਂ ਨਹੀਂ ਹੁੰਦਾ ਹੈਗਾ। ਜਿਵੇਂ ਕਿ ਸਾਡੇ ਇਸ ਤਰ੍ਹਾਂ ਕਿ ਐਡੀਸ਼ਨ ਲਗਾਤਾਰ ਚੱਲਦੇ ਰਹਿੰਦੇ ਨੇ। ਮੈਨੂੰ ਲੱਗਦਾ ਕਿ ਅਸੀਂ ਕਈ ਵਾਰੀ 100-100 ਐਡੀਸ਼ਨ ਲੈ ਲੈਂਦੇ ਹਾਂ ਤਾਂ ਸਾਨੂੰ ਇੱਕ ਨਰੇਟਰ ਜਿਹੜਾ ਉਹ ਵਧੀਆ ਲੱਗਦਾ, ਸਾਨੂੰ ਇੱਕ ਨਰੇਟਰ ਮਸਾਂ ਮਿਲਦਾ, ਇਹ ਚੀਜ਼ ਜਿਹੜੀ ਆ ਹੋ ਜਾਂਦੀ ਹੈ। ਸੋ ਇਹ ਇੱਕ ਬੜੀ ਦੁੱਖ ਵਾਲੀ ਗੱਲ ਹੈ ਕਿ ਪੰਜਾਬੀ ਵਧੀਆ ਬੋਲਣ ਵਾਲੇ ਨਹੀਂ ਮਿਲ ਰਹੇ ਹੈਗੇ, ਜੇ ਵਧੀਆ ਆਵਾਜ਼ਾਂ ਮਿਲ ਰਹੀਆਂ ਨੇ। ਸਗੋਂ ਸਾਡੀ ਟੀਮ ਨੂੰ ਤਾਂ ਇੰਨਾ ਐਕਸਪੀਰੀਅੰਸ ਹੋ ਗਿਆ ਕਿ ਜੇ ਕਿਸੇ ਨੂੰ ਨਾਰਮਲੀ ਵੀ ਸੁਣਨ ਨਾ ਤਾਂ ਕਹਿਣਗੇ ਮੈਡਮ ਆਵਾਜ਼ ਬੜੀ ਸੋਹਣੀ ਹੈ, ਹੈ ਨਾ, ਜੇ ਨਰੇਟਰ ਹੁੰਦਾ ਤਾਂ ਇਹਦੀ ਆਵਾਜ਼ ਬਹੁਤ ਸੋਹਣੀ ਹੈ। ਅਸੀਂ ਆਵਾਜ਼ਾਂ ਹੀ ਨੋਟ ਕਰਨ ਲੱਗ ਗਏ, ਪਰ ਪ੍ਰਨੰਸੀਏਸ਼ਨ ਜਿਹੜੀ ਆ ਉਹ ਸਭ ਤੋਂ ਵੱਡੀ ਹੈ। ਤਾਂ ਜਿੰਨੀ ਦੇਰ ਸਾਨੂੰ ਕਿਸੇ ਲਫ਼ਜ਼ ਦੀ ਸਮਝ ਨਹੀਂ ਆਉਂਦੀ, ਉਹ ਫੀਲ ਨਹੀਂ ਆਉਂਦਾ ਪੜ੍ਹਨ ਲੱਗਿਆ, ਹੈ ਨਾ। ਤਾਂ ਸੋ ਅਸੀਂ ਵੀ ਇੱਥੇ ਬਹੁਤ ਕੁਝ ਸਿੱਖਿਆ ਆ ਕੇ। ਜੇ ਇਸ ਤਰ੍ਹਾਂ ਕਰੀਏ ਤਾਂ ਬਹੁਤ ਕੁਝ, ਬਹੁਤ ਸਾਰੇ ਬੱਚੇ ਸਾਡੇ ਕੋਲ ਉਹ ਆਉਂਦੇ ਨੇ ਜਿਹੜੇ ਪ੍ਰਨੰਸੀਏਸ਼ਨ 'ਤੇ ਸਿਰਫ ਕੰਮ ਕਰਨ ਦੇ ਲਈ ਆਉਂਦੇ ਨੇ, ਹੈ ਨਾ। ਮੈਂ ਕਹਿੰਦੀ ਹੁੰਦੀ ਹਾਂ ਕਿ ਮੋਸਟਲੀ ਸਾਡੇ ਹੋੜੇ ਕਨੌੜੇ ਦੇ ਵਿੱਚ ਹੀ ਫਰਕ ਨਹੀਂ ਲੋਕ ਸਮਝਦੇ ਹੈਗੇ, ਕੌਲੀ ਨੂੰ ਵੀ ਕੋਲੀ ਕਹੀ ਜਾਂਦੇ ਆ, ਹੈ ਨਾ? ਤਾਂ ਸੋ ਬਹੁਤ ਸਾਰੀਆਂ ਚੀਜ਼ਾਂ ਨੇ, ਅਸੀਂ ਬਹੁਤ ਐਂ ਕਹਿ ਸਕਦੇ ਹਾਂ ਕਿ ਇੱਕ ਛਾਨਣੀ ਜਿਹੀ ਲਾਈ ਹੋਈ ਹੈ, ਫਿਰ ਜਾ ਕੇ ਸਾਨੂੰ ਨਰੇਟਰ ਜਿਹੜੇ ਆ ਉਹ ਲੱਭਦੇ ਆ, ਨਹੀਂ ਤਾਂ ਪੰਜਾਬੀ ਦੇ ਨਰੇਟਰ ਲੱਭਣੇ ਬਹੁਤ ਔਖੇ ਆ। ਤਾਂ
ਸਰਕਾਰ ਵੱਲੋਂ ਕੋਈ ਸਹਿਯੋਗ ਮਿਲ ਰਿਹਾ, ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ?
ਨਹੀਂ ਨਹੀਂ, ਇਵੇਂ ਦਾ ਕੁਛ ਨਹੀਂ ਹੈਗਾ, ਇਵੇਂ ਦਾ ਕੁਛ ਨਹੀਂ ਹੈ। ਇਹ ਤੁਹਾਨੂੰ ਮੈਂ ਪਹਿਲਾਂ ਵੀ ਜਿਹੜਾ ਉਹ ਦੱਸਿਆ ਕਿ ਇਹ ਸਾਡਾ ਜਸਜੀਤ ਸਿੰਘ ਸਰ ਹੋਰਾਂ ਦਾ ਆਪਣਾ ਹੀ ਜਿਹੜਾ ਉਹ ਹੈਗਾ। ਸੋ ਬਸ ਇਹੀ ਉਮੀਦ ਲੈ ਕੇ ਚੱਲੇ ਹਾਂ ਕਿ ਸਭ ਤੋਂ ਵੱਡੀ ਗੱਲ ਇਹ ਕਿ ਅਸੀਂ ਇਹ ਨਹੀਂ ਸੋਚਦੇ ਹੈਗੇ ਕਿ ਸਾਡਾ 2.5-3 ਕਰੋੜ ਜਿਹੜਾ ਰੁਪਈਆ ਲੱਗ ਗਿਆ ਤਾਂ ਉਹ ਸਾਨੂੰ ਵਾਪਸ ਆਏ, ਹੈ ਨਾ? ਕੋਸ਼ਿਸ਼ ਹਰੇਕ ਦੀ ਹੁੰਦੀ ਹੈ, ਉਮੀਦ ਇਹ ਹੁੰਦੀ ਹੈ, ਪਰ ਅਸੀਂ ਇਹ ਸੋਚਦੇ ਹਾਂ ਕਿ ਇਹ ਚੱਲਦਾ ਰਹੇ। ਸਭ ਤੋਂ ਵੱਡੀ ਗੱਲ ਹੈ ਕਿ ਇਹ ਚੀਜ਼ ਜਿਹੜੀ ਆ ਉਹ ਚੱਲਦੀ ਰਹੇ, ਤਾਂ ਜਿਹੜਾ ਸਾਹਿਤ ਹੈ, ਪੰਜਾਬੀ ਸਾਹਿਤ ਜਿਹੜਾ ਉਹ ਲੋਕਾਂ ਤੱਕ ਪਹੁੰਚੇ। ਸਭ ਤੋਂ ਵੱਡੀ ਜਿਹੜੀ ਇਹ ਗੱਲ ਹੈ ਉਹ ਇਹ ਹੈ।